ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Fyodor Dostoevsky ਜੀ ਦੇ ਲਿਖੇ ਰੂਸੀ ਨਾਵਲ The Uncle's Dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਅਨੁਵਾਦਕਰਤਾ ਪ੍ਰੋਫੈਸਰ ਜਸਪਾਲ ਘਈ, ਭਾਗ 8। ਤਾਂ ਫਿਰ ਪ੍ਰਿੰਸ, ਤੁਸੀਂ ਨਤਾਲੀਆ ਦੇ ਘਰੇ ਬੜੇ ਖੁਸ਼ ਰਹੇ? ਮਾਰੀਆ ਨੇ ਆਪਣੀ ਯੋਜਨਾ ਦੀ ਰਣਭੂਮੀ ਦਾ ਜਾਇਜ਼ਾ ਲੈਣ ਲਈ ਪ੍ਰਿੰਸ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਉਹ ਵੱਧ ਤੋਂ ਵੱਧ ਸਹਿਜਤਾ ਨਾਲ ਆਪਣੇ ਮਕਸਦ ਵੱਲ ਗੱਲ ਨੂੰ ਮੋੜਨਾ ਚਾਹੁੰਦੀ ਸੀ। ਉਂਝ ਉਸ ਦਾ ਦਿਲ ਚਿੰਤਾ ਅਤੇ ਪਰੇਸ਼ਾਨੀ ਨਾਲ ਭਰਿਆ ਪਿਆ ਸੀ। ਖਾਣੇ ਤੋਂ ਬਾਅਦ ਪ੍ਰਿੰਸ ਨੂੰ ਬੈਠਕ ਵਿੱਚ ਲਿਆਂਦਾ ਗਿਆ ਸੀ। ਮਾਰੀਆ ਨੂੰ ਆਪਣੇ ਇਸ ਸ਼ਾਨਦਾਰ ਕਮਰੇ ਉੱਪਰ ਬੜਾ ਮਾਣ ਸੀ। ਇਸ ਕਮਰੇ ਨੂੰ ਉਹ ਸੈਲੂਨ ਆਖਿਆ ਕਰਦੀ ਸੀ ਅਤੇ ਇਸ ਮਹਿਮਾਨ ਕਮਰੇ ਵਿੱਚ ਉਹ ਖਾਸ-ਖਾਸ ਮਹਿਮਾਨਾਂ ਨਾਲ ਹੀ ਗੱਲਬਾਤ ਕਰਦੇ ਸੀ। ਬੁੱਢਾ ਪ੍ਰਿੰਸ ਸ਼ੈਂਪੇਨ ਦੇ 6 ਪੈਗ ਚੜ੍ਹਾ ਚੁੱਕਾ ਸੀ। ਉਸ ਦੀ ਚਾਲ ਵਿੱਚ ਤੇਜ਼ੀ ਆ ਗਈ ਸੀ ਤੇ ਉਸ ਨੂੰ ਗੱਲਾਂ ਵੀ ਬੜੀਆਂ ਔੜਨ ਲੱਗ ਪਈਆਂ ਸਨ। ਉਸ ਦੀ ਲਤੀਫੇਬਾਜ਼ੀ ਜਾਰੀ ਸੀ। ਮਾਰੀਆ ਨੇ ਹੱਲਾ ਬੋਲਣ ਤੋਂ ਪਹਿਲਾਂ ਆਪਣੇ ਸ਼ਬਦਾਂ ਦੇ ਰਣ ਖੇਤਰ ਦਾ ਜਾਇਜ਼ਾ ਲੈ ਲਿਆ ਸੀ। ਉਸ ਨੂੰ ਇਹ ਵੇਖ ਕੇ ਤਸੱਲੀ ਹੋਈ ਸੀ ਕਿ ਉਸ ਠਰਕੀ ਬੁੱਢੇ ਨੇ ਆਪ ਹੀ ਜੀਨਾ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ ਸੀ। ਉਹ ਜੀਨਾ ਨੂੰ ਹਵਸ ਭਰੀਆਂ ਨਜ਼ਰਾਂ ਨਾਲ ਵੇਖੀ ਜਾ ਰਿਹਾ ਸੀ। ਬੁੱਢੇ ਦਾ ਦਿਲ ਕੁੜੀ ਤੇ ਆ ਗਿਆ ਸੀ। ਇਹ ਮਹਿਸੂਸ ਕਰਕੇ ਮਾਰੀਆ ਦਾ ਦਿਲ ਖੁਸ਼ੀ ਨਾਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਉਹ ਦਿਲਕਸ਼, ਬੜਾ ਖੁਸ਼ ਸਾਂ ਮੈਂ। ਤੁਹਾਨੂੰ ਪਤਾ ਹੈ ਕਿ ਨਤਾਲੀਆ ਬੜੀ ਅਦਭੁਤ ਔਰਤ ਹੈ, ਬੜੀ ਦਿਲਕਸ਼ ਔਰਤ ਹੈ। ਮਾਰੀਆ ਭਾਵੇਂ ਆਪਣੇ ਮਕਸਦ ਲਈ ਮੈਦਾਨ ਸਾਫ਼ ਨਜ਼ਰ ਆਉਂਦਾ ਵੇਖ ਕੇ ਬੜੀ ਖੁਸ਼ ਸੀ, ਪਰ ਅਚਾਨਕ ਬੁੱਢੇ ਦੁਆਰਾ ਆਪਣੀ ਦੁਸ਼ਮਣ ਔਰਤ ਦੀ ਇੰਨੀ ਤਾਰੀਫ਼ ਸੁਣ ਕੇ ਸੜ ਭੁੱਜ ਗਈ। ਉਸ ਨੂੰ ਇਉਂ ਲੱਗਿਆ ਜਿਵੇਂ ਉਸ ਦੀ ਦੁਸ਼ਮਣ ਨਤਾਲੀਆ ਦੀ ਸਿਫਤ ਕਰਕੇ ਬੁੱਢੇ ਪ੍ਰਿੰਸ ਨੇ ਕੋਈ ਬੰਬ ਚਲਾ ਦਿੱਤਾ ਹੋਵੇ, ਜੋ ਸਿੱਧਾ ਆ ਕੇ ਉਸ ਦੇ ਸਿਰ ਵਿੱਚ ਵੱਜਿਆ ਹੋਵੇ। ਕੀ ਕਰਦੇ ਹੋ ਪ੍ਰਿੰਸ? ਉਸਨੇ ਆਪਣੇ ਆਪ ਤੇ ਕਾਬੂ ਪਾਉਂਦਿਆਂ ਅਤੇ ਅੱਖਾਂ 'ਚ ਲਿਸ਼ਕ ਲਿਆਉਂਦਿਆਂ ਕਿਹਾ, ਜੇ ਨਤਾਲੀਆ ਤੁਹਾਨੂੰ ਦਿਲਕਸ਼ ਜਾਪਦੀ ਹੈ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਕਿਵੇਂ ਸੋਚਦੇ ਹੋ। ਮੈਨੂੰ ਲੱਗਦਾ ਹੈ ਕਿ ਤੁਸੀਂ ਹਾਲੇ ਸਾਡੇ ਸ਼ਹਿਰ ਦਾ ਸੁਹੱਪਣ ਵੇਖਿਆ ਹੀ ਨਹੀਂ। ਸੱਚਮੁੱਚ ਤੁਸੀਂ ਤਾਂ ਮੈਨੂੰ ਹੈਰਾਨ ਕਰ ਦਿੱਤਾ। ਯਕੀਨ ਕਰੋ, ਯਕੀਨ ਕਰੋ ਪ੍ਰਿੰਸ, ਤੁਸੀਂ ਹਾਲੇ ਜਾਣਦੇ ਨਹੀਂ ਨਤਾਲੀਆ ਨੂੰ। ਕਿਉਂ ਜੀਨਾ? ਉਸਨੇ ਜੀਨਾ ਨੂੰ ਜ਼ਬਰਦਸਤੀ ਗੱਲਬਾਤ ਵਿੱਚ ਸ਼ਾਮਿਲ ਕਰਦਿਆਂ ਕਿਹਾ।
ਪ੍ਰਿੰਸ ਹੋਰਾਂ ਨੂੰ ਨਤਾਲੀਆ ਦੀ ਉਸ ਕਰਤੂਤ ਬਾਰੇ ਪਤਾ ਨਹੀਂ ਜਿੰਨਾ ਜਿਹੜੀ ਪਿਛਲੇ ਹਫ਼ਤੇ ਨਤਾਲੀਆ ਨੇ ਇੱਥੇ ਕੀਤੀ ਸੀ। ਵੇਖੋ ਪਿਆਰੇ ਪ੍ਰਿੰਸ, ਮੈਨੂੰ ਚੁਗਲੀਆਂ ਕਰਨ ਦੀ ਆਦਤ ਨਹੀਂ ਤੇ ਨਾ ਹੀ ਸਾਜ਼ਿਸ਼ਾਂ ਘੜਨ ਦੀ। ਇਹ ਕਹਾਣੀ ਮੈਂ ਸਿਰਫ ਇਸ ਲਈ ਸੁਣਾ ਰਹੀ ਹਾਂ ਤਾਂ ਕਿ ਸੁਣ ਕੇ ਤੁਹਾਨੂੰ ਹਾਸਾ ਆਵੇ ਤੇ ਤੁਹਾਨੂੰ ਕੁਝ ਅੰਦਾਜ਼ਾ ਹੋਵੇ ਕਿ ਇਸ ਸ਼ਹਿਰ ਦੀਆਂ ਜਨਾਨੀਆਂ ਕਿਹੋ ਜਿਹੀਆਂ ਸਨ। ਹਾਂ, ਇਹ ਨਤਾਲੀਆ ਪਿਛਲੇ ਹਫ਼ਤੇ ਮੈਨੂੰ ਮਿਲਣ ਲਈ ਆਈ। ਮੈਂ ਇਸ ਨੂੰ ਇਸੇ ਸਾਲੂਨ ਵਿੱਚ ਬਿਠਾਇਆ। ਕੌਫੀ ਅੰਦਰ ਲਿਆ ਕੇ ਮੇਜ਼ 'ਤੇ ਰੱਖ ਦਿੱਤੀ ਗਈ ਸੀ। ਮੈਂ ਬਸ ਕੁਝ ਪਲਾਂ ਲਈ ਉੱਠ ਕੇ ਕਿਸੇ ਕੰਮ ਗਈ ਸਾਂ। ਕਿਹੜੇ ਕੰਮ ਗਈ ਸਾਂ, ਯਾਦ ਨਹੀਂ ਆ ਰਿਹਾ। ਚਲੋ ਛੱਡੋ। ਹਾਂ, ਤਾਂ ਮੈਂ ਦੱਸ ਰਹੀ ਸਾਂ ਕਿ ਮੈਂ ਬਸ ਕੁਝ ਪਲਾਂ ਲਈ ਉੱਠ ਕੇ ਗਈ ਸਾਂ। ਜਦੋਂ ਮੈਂ ਉੱਠ ਕੇ ਗਈ ਸਾਂ ਤਾਂ ਮੈਂ ਮੇਜ਼ ਵੱਲ ਨਜ਼ਰ ਮਾਰੀ ਸੀ। ਖੰਡ ਵਾਲੀ ਚਾਂਦੀ ਦੀ ਡੱਬੀ ਨੱਕੋ ਨੱਕ ਭਰੀ ਹੋਈ ਸੀ। ਪਰ ਜਦੋਂ ਮੈਂ ਵਾਪਸ ਆ ਕੇ ਵੇਖਿਆ ਤਾਂ ਮੈਂ ਹੈਰਾਨ ਰਹਿ ਗਈ। ਖੰਡ ਦੀ ਡੱਬੀ ਤਾਂ ਖਾਲੀ ਕੀਤੀ ਪਈ ਸੀ। ਬਸ ਦੋ ਕੁ ਚਮਚੇ ਮਸਾਂ ਛੱਡੇ ਸਨ ਕੁਲੈਹਣੀ ਨੇ। ਕੱਲੀ ਬੈਠੀ ਸੀ ਉਸ ਕਮਰੇ ਵਿੱਚ। ਫਿਰ ਹੋਰ ਕਿਸ ਨੇ ਖੰਡ ਮੁਕਾ ਦਿੱਤੀ ਜਾਂ ਚੋਰੀ ਕਰ ਲਈ? ਉਂਝ ਉਸ ਤੀਵੀਂ ਦਾ ਐਡਾ ਵੱਡਾ ਘਰ ਹੈ ਤੇ ਦੌਲਤ ਦੀ ਵੀ ਕੋਈ ਕਮੀ ਨਹੀਂ, ਪਰ ਨੀਅਤ ਐਨੀ ਮਾੜੀ। ਉਂਝ ਗੱਲ ਤਾਂ ਛੋਟੀ ਜਿਹੀ ਹੈ ਤੇ ਤੁਹਾਨੂੰ ਸੁਣਾਉਣੀ ਵੀ ਹਾਸੇ ਮਜ਼ਾਕ ਵਿੱਚ ਹੈ, ਪਰ ਤੁਸੀਂ ਆਪ ਵੇਖ ਲਓ ਕਿ ਮੇਰੇ ਕੋਲ ਕਿਸ-ਕਿਸ ਤਰ੍ਹਾਂ ਦੇ ਲੋਕ ਆਉਂਦੇ ਹਨ ਤੇ ਕਿਸ-ਕਿਸ ਤਰ੍ਹਾਂ ਦੇ ਲੋਕ ਇਸ ਸ਼ਹਿਰ ਵਿੱਚ ਵਸਦੇ ਹਨ। ਅੱਛਾ ਜੀ, ਪ੍ਰਿੰਸ ਨੇ ਸੱਚਮੁੱਚ ਹੈਰਾਨ ਹੁੰਦਿਆਂ ਕਿਹਾ, ਕਿੰਨੀ ਲਾਲਚੀ ਔਰਤ। ਤੁਹਾਡਾ ਕੀ ਖਿਆਲ ਹੈ ਕਿ ਉਹ ਸਾਰੀ ਖੰਡ ਆਪ ਖਾ ਗਈ? ਰੱਬ ਹੀ ਜਾਣਦਾ ਪ੍ਰਿੰਸ, ਪਤਾ ਨਹੀਂ ਖਾ ਗਈ, ਪਤਾ ਨਹੀਂ ਜੇਬ 'ਚ ਪਾ ਕੇ ਲੈ ਗਈ, ਪਰ ਹੈ ਤਾਂ ਕਮੀਨੀ ਹਰਕਤ ਨਾ। ਉਹਦੀ ਥਾਂ ਤੇ ਮੈਂ ਹੁੰਦੀ ਤਾਂ ਅਜਿਹੀ ਗੰਦੀ ਹਰਕਤ ਕਰਨ ਤੋਂ ਪਹਿਲਾਂ ਸ਼ਰਮ ਨਾਲ ਹੀ ਮਰ ਜਾਂਦੀ। ਹਾਂ ਹਾਂ, ਪਰ ਇਸ ਸਭ ਦੇ ਬਾਵਜੂਦ ਵੀ ਉਹ ਬੜੀ ਖੂਬਸੂਰਤ ਔਰਤ ਹੈ। ਕੌਣ, ਨਤਾਲੀਆ? ਉਹ ਤਾਂ ਨਿਰਾ ਮਾਸ ਦਾ ਢੇਰ ਹੈ। ਉਹ ਪ੍ਰਿੰਸ। ਪ੍ਰਿੰਸ, ਇਹ ਕੀ ਆਖ ਦਿੱਤਾ ਤੁਸੀਂ? ਕੀ ਤੁਹਾਡੀ ਪਸੰਦ ਬਸ ਇੰਨੀ ਕੁ ਹੈ? ਮੈਨੂੰ ਖੂਬਸੂਰਤੀ ਬਾਰੇ ਤੁਹਾਡੇ ਕੋਲੋਂ ਬਿਹਤਰ ਸੋਚ ਦੀ ਉਮੀਦ ਸੀ। ਮਾਸ ਦਾ ਢੇਰ ਤਾਂ ਨਹੀਂ ਜਾਪੀ ਮੈਨੂੰ, ਸਰੀਰ ਤਾਂ ਸੁਡੌਲ ਹੈ ਉਹਦਾ। ਤੇ ਇੱਕ ਉਹ ਕੁੜੀ ਜਿਸ ਨੇ ਨਾਚ ਵਿਖਾਇਆ ਸੀ, ਉਹ ਵੀ ਕਮਾਲ ਦੀ ਸੀ। ਕੌਣ, ਸੋਨੀਆ? ਉਹ ਤਾਂ ਬਿਲਕੁਲ ਜਵਾਕੜੀ ਹੈ ਪ੍ਰਿੰਸ, ਉਹਦੀ ਉਮਰ ਤਾਂ ਮਸਾਂ 13 ਸਾਲ ਦੀ ਹੈ। ਹਾਂ ਹਾਂ, ਉਹੀ। ਉਮਰੋਂ ਤਾਂ ਭਾਵੇਂ ਛੋਟੀ ਹੈ, ਪਰ ਸਰੀਰ ਪੂਰਾ ਭਰਵਾਂ ਹੈ, ਬੜੀ ਦਿਲਕਸ਼ ਜਾਪਦੀ ਹੈ। ਤੇ ਨਾਚ ਕਰਨ ਵਾਲੀ ਇੱਕ ਹੋਰ ਕੁੜੀ, ਉਹ ਵੀ ਦਿਲਕਸ਼ ਸੀ। ਇਹ ਆਖਦਿਆਂ ਪ੍ਰਿੰਸ ਨੇ ਆਪਣਾ ਗਿਲਾਸ ਉੱਚਾ ਚੁੱਕਿਆ ਤੇ ਜੀਨਾ ਵੱਲ ਭੁੱਖੀਆਂ ਨਜ਼ਰਾਂ ਨਾਲ ਵੇਖਿਆ। ਕਿੰਨੀ ਸੋਹਣੀ ਕੁੜੀ ਹੈ, ਉਹ ਬੁੜਬੁੜਾਇਆ। ਜੀਨਾ, ਪਿਆਨੋ ਤੇ ਕੋਈ ਧੁਨ ਸੁਣਾ, ਜਾਂ ਇੱਥੇ ਹੀ ਬੈਠੀ-ਬੈਠੀ ਕੋਈ ਪਿਆਰਾ ਜਿਹਾ ਗੀਤ ਸੁਣਾ। ਜੀਨਾ ਬਹੁਤ ਵਧੀਆ ਗਾਉਂਦੀ ਹੈ ਪ੍ਰਿੰਸ। ਇਹ ਆਰਟਿਸਟ ਹੈ, ਅਸਲੀ ਆਰਟਿਸਟ।
ਤੁਸੀਂ ਹਜੇ ਇਸ ਦੀ ਕਲਾ ਤੋਂ ਵਾਕਿਫ ਨਹੀਂ। ਮਾਰੀਆ ਦਾ ਇਸ਼ਾਰਾ ਪਾ ਕੇ ਜੀਨਾ ਮੋਰਨੀ ਦੀ ਤੋਰ ਤੁਰਦੀ ਹੋਈ ਪਿਆਨੋ ਵੱਲ ਚੱਲ ਪਈ ਤੇ ਮਾਰੀਆ ਉਸ ਦੀਆਂ ਸਿਫਤਾਂ ਦੇ ਪੁਲ ਬੰਨ੍ਹਦੀ ਰਹੀ। ਕਾਸ਼ ਤੁਸੀਂ ਇਹ ਜਾਣ ਸਕੋ ਕਿ ਮੇਰੀ ਧੀ ਜੀਨਾ ਮੇਰੇ ਲਈ ਕੀ ਮਹੱਤਵ ਰੱਖਦੀ ਹੈ। ਇਹ ਕਿੰਨਾ ਪਿਆਰ ਦਿੰਦੀ ਹੈ, ਕਿੰਨੀ ਹਮਦਰਦੀ, ਕਿੰਨਾ ਸਨੇਹ ਦਿੰਦੀ ਹੈ ਮੈਨੂੰ। ਕਿੰਨੇ ਵਧੀਆ ਸ਼ੌਂਕ ਨੇ ਉਸਦੇ, ਕਿੰਨਾ ਵਧੀਆ ਦਿਲ ਹੈ ਉਸਦਾ। ਹਾਂ ਹਾਂ, ਸ਼ੌਂਕ। ਕੀ ਤੁਹਾਨੂੰ ਪਤਾ ਹੈ ਕਿ ਸਾਰੀ ਜ਼ਿੰਦਗੀ ਵਿੱਚ ਮੈਨੂੰ ਬਸ ਇੱਕੋ ਅਜਿਹੀ ਔਰਤ ਮਿਲੀ ਸੀ ਜਿਸ ਦੀ ਮੁਹੱਬਤ ਦਾ ਕੋਈ ਮੁਕਾਬਲਾ ਨਹੀਂ। ਇਹ ਔਰਤ ਕਾਊਂਟੈਸ ਨੈਨਸਕੀ ਸੀ, ਜਿਸ ਦੀ ਮੌਤ ਹੋਈ ਨੂੰ 30 ਸਾਲ ਹੋ ਚੁੱਕੇ ਹਨ। ਬੜੀ ਅਦਭੁਤ ਔਰਤ ਸੀ। ਉਹਦੀ ਸੁੰਦਰਤਾ ਬੇਜੋੜ ਸੀ, ਪਰ ਸਾਡਾ ਵਿਆਹ ਨਾ ਹੋ ਸਕਿਆ। ਆਖਰ ਉਸਨੇ ਆਪਣੇ ਰਸੋਈਏ ਨਾਲ ਵਿਆਹ ਕਰਵਾ ਲਿਆ। ਹੈਂ, ਰਸੋਈਏ ਨਾਲ? ਹਾਂ, ਆਪਣੇ ਰਸੋਈਏ ਨਾਲ। ਉਸ ਦਾ ਰਸੋਈਆ ਇੱਕ ਫਰੈਂਚ ਮਰਦ ਸੀ। ਉਸ ਔਰਤ ਨੇ ਆਪਣੇ ਰਸੋਈਏ ਨਾਲ ਵਿਦੇਸ਼ ਵਿੱਚ ਵਿਆਹ ਰਚਾਇਆ ਤੇ ਉਸ ਨੂੰ ਕਾਊਂਟ ਦਾ ਰੁਤਬਾ ਦਵਾ ਦਿੱਤਾ। ਉਹ ਤਿੱਖੀਆਂ ਮੁੱਛਾਂ ਨਾਲ ਫਰੈਂਚ ਰਸੋਈਆ ਬੜਾ ਦਰਸ਼ਨੀ ਜਵਾਨ ਸੀ। ਤੇ ਉਹਨਾਂ ਦੀ ਗ੍ਰਹਿਸਤੀ ਕਿਵੇਂ ਨਿਭੀ? ਕੁਝ ਚਿਰ ਤਾਂ ਠੀਕ ਨਿਭੀ, ਪਰ ਛੇਤੀ ਉਹ ਵੱਖ ਹੋ ਗਏ। ਉਹ ਲੜਦੇ ਝਗੜਦੇ ਰਹਿੰਦੇ ਸਨ। ਉਹ ਬੰਦਾ ਆਪਣੀ ਤੀਵੀਂ ਨੂੰ ਲੁੱਟ ਰਿਹਾ ਸੀ। ਉਸ ਨੂੰ ਕਮਰੇ 'ਚ ਬੰਦ ਕਰ ਦਿੰਦਾ ਸੀ। ਕਿਹੜੀ ਧੁਨ ਵਜਾਵਾਂ ਮਾਂ? ਜੀਨਾ ਨੇ ਪੁੱਛਿਆ। ਚੱਲ ਧੁਨ ਨੂੰ ਛੱਡ ਜੀਨਾ, ਤੂੰ ਸਾਨੂੰ ਕੋਈ ਗੀਤ ਸੁਣਾ ਦੇ। ਵੇਖੋ ਪ੍ਰਿੰਸ, ਮੇਰੀ ਧੀ ਕਿੰਨਾ ਸੋਹਣਾ ਗਾਉਂਦੀ ਹੈ। ਤੁਹਾਨੂੰ ਸੰਗੀਤ ਵਿੱਚ ਦਿਲਚਸਪੀ ਹੈ? ਹਾਂ ਹਾਂ, ਦਿਲਕਸ਼। ਦਿਲਕਸ਼। ਮੈਨੂੰ ਸੰਗੀਤ ਵਿੱਚ ਬੜੀ ਦਿਲਚਸਪੀ ਹੈ। ਮੈਂ ਜਰਮਨ ਸੰਗੀਤਕਾਰ ਬੀਥੋਵਨ ਨੂੰ ਜਾਣਦਾ ਹਾਂ। ਅੱਛਾ, ਤੁਸੀਂ ਬੀਥੋਵਨ ਨੂੰ ਵੀ ਜਾਣਦੇ ਹੋ? ਮਾਰੀਆ ਬੜੇ ਉਤਸ਼ਾਹ ਨਾਲ ਬੋਲੀ। ਵੇਖ ਲੈ ਜੀਨਾ, ਪ੍ਰਿੰਸ ਹੋਰੀਂ ਐਲ.ਵੀ. ਬੀਥੋਵਨ ਨੂੰ ਵੀ ਜਾਣਦੇ ਨੇ, ਜਿਸ ਨੇ ਬੀਥੋਵਨ ਸੰਗੀਤ ਨੂੰ ਸ਼ੁਰੂ ਕੀਤਾ ਸੀ। ਕੀ ਤੁਸੀਂ ਸੱਚਮੁੱਚ ਮਿਲ ਚੁੱਕੇ ਹੋ ਬੀਥੋਵਨ ਨੂੰ? ਹਾਂ ਹਾਂ, ਮੈਂ ਤੇ ਬੀਥੋਵਨ ਗੂੜ੍ਹੇ ਮਿੱਤਰ ਸਾਂ। ਬੀਥੋਵਨ ਹਮੇਸ਼ਾ ਨਸਵਾਰ ਸੁੰਘਦਾ ਰਹਿੰਦਾ ਸੀ। ਬੜਾ ਮਜ਼ਾਕੀਆ ਬੰਦਾ ਸੀ। ਕੌਣ, ਬੀਥੋਵਨ? ਹਾਂ, ਬੀਥੋਵਨ ਜਾਂ ਸ਼ਾਇਦ ਕੋਈ ਹੋਰ ਜਰਮਨ ਕਲਾਕਾਰ, ਮੇਰੇ ਯਾਦ ਨਹੀਂ ਆ ਰਿਹਾ। ਜਰਮਨ 'ਚ ਕਿਹੜਾ ਕੋਈ ਇਕੱਲਾ ਕਲਾਕਾਰ ਹੈ, ਮੈਂ ਭੁੱਲ ਗਿਆ। ਦੱਸੋ ਕਿਹੜਾ ਗੀਤ ਗਾਵਾਂ ਮਾਂ? ਜੀਨਾ ਨੇ ਫਿਰ ਪੁੱਛਿਆ। ਓ ਪਿਆਰੀ ਜੀਨਾ, ਸਾਨੂੰ ਉਹੀ ਰਾਜੇ ਵਾਲਾ ਗੀਤ ਸੁਣਾ ਦੇ, ਜਿਸ ਗੀਤ ਵਿੱਚ ਕਿਸੇ ਕਿਲ੍ਹੇ ਵਿੱਚ ਰਹਿਣ ਵਾਲੀ ਕੁੜੀ ਇੱਕ ਸ਼ਾਇਰ ਰਾਜੇ ਨੂੰ ਪਿਆਰ ਕਰਦੀ ਹੈ। ਤੁਸੀਂ ਨਹੀਂ ਜਾਣਦੇ ਪ੍ਰਿੰਸ ਕਿ ਮੈਨੂੰ ਰਾਜੇ ਰਾਣੀਆਂ ਦੀਆਂ, ਕਿਲ੍ਹਿਆਂ ਦੀਆਂ, ਮੱਧਕਾਲੀ ਦਾਸਤਾਨਾਂ ਦੀਆਂ ਕਹਾਣੀਆਂ ਤੇ ਗੀਤ ਕਿੰਨੇ ਵਧੀਆ ਲੱਗਦੇ ਹਨ। ਕੀ ਮੈਂ ਗਾਉਣ ਵਿੱਚ ਤੇਰਾ ਸਾਥ ਦੇਵਾਂ ਜ਼ੀਨਾ? ਆ ਜਾ ਮੇਰੇ ਕੋਲ ਬੈਠ। ਹਾਏ ਪ੍ਰਿੰਸ, ਉਹ ਕਿਲ੍ਹਿਆਂ ਵਾਲੀਆਂ ਕਹਾਣੀਆਂ, ਹਾਏ ਉਹ ਕਿਲ੍ਹੇ।
ਹਾਂ ਹਾਂ, ਕਿਲ੍ਹੇ, ਮੈਨੂੰ ਵੀ ਕਿਲ੍ਹੇ ਬੜੇ ਚੰਗੇ ਲੱਗਦੇ ਹਨ, ਪ੍ਰਿੰਸ ਨੇ ਆਪਣੀ ਇਕਲੌਤੀ ਅੱਖ ਨਾਲ ਜੀਨਾ ਨੂੰ ਘੂਰਦੇ ਹੋਏ ਕਿਹਾ। ਉਹ ਜੀਨਾ ਵੱਲ ਐਨੀ ਭੁੱਖੀ ਨਜ਼ਰ ਨਾਲ ਵੇਖ ਰਿਹਾ ਸੀ ਜਿਵੇਂ ਉਸ ਨੂੰ ਹੁਣੇ ਖਾ ਜਾਵੇਗਾ। ਗੀਤ ਦਾ ਨਾਂ ਸੁਣ ਕੇ ਉਸਨੇ ਫੇਰ ਸ਼ੇਖੀ ਮਾਰੀ, ਅੱਛਾ, ਉਹ ਕਿਲ੍ਹੇ ਵਾਲਾ ਗੀਤ, ਬੜਾ ਪਿਆਰਾ ਹੈ ਉਹ ਗੀਤ। ਮੈਂ ਕਈ ਸਾਲ ਪਹਿਲਾਂ ਸੁਣਿਆ ਸੀ। ਇਸ ਗੀਤ ਨੇ ਮੈਨੂੰ ਬੜਾ ਕੁਝ ਯਾਦ ਕਰਵਾ ਦਿੱਤਾ। ਤੇ ਜਦੋਂ ਜੀਨਾ ਨੇ ਗੀਤ ਗਾਉਣਾ ਸ਼ੁਰੂ ਕੀਤਾ ਤਾਂ ਪ੍ਰਿੰਸ ਦੀ ਉਤੇਜਨਾ ਬਿਆਨ ਤੋਂ ਬਾਹਰ ਸੀ। ਜੀਨਾ ਨੇ ਬੜੇ ਸ਼ਾਨਦਾਰ ਢੰਗ ਨਾਲ ਗੀਤ ਗਾਇਆ। ਗਾਉਣ ਵੇਲੇ ਉਸ ਦਾ ਪਿਆਰਾ ਚਿਹਰਾ, ਉਸ ਦੀਆਂ ਚਮਕਦਾਰ ਅੱਖਾਂ, ਉਸ ਦੀ ਮਿੱਠੀ ਆਵਾਜ਼, ਉਸ ਦੇ ਕਾਲੇ ਸੰਘਣੇ ਵਾਲ, ਉਸ ਦਾ ਸ਼ਾਨਦਾਰ ਡੀਲ-ਡੌਲ, ਇਹ ਸਾਰਾ ਕੁਝ ਪ੍ਰਿੰਸ ਦੇ ਦਿਲ ਨੂੰ ਛੂਹ ਗਿਆ। ਉਸ ਦੀ ਨਜ਼ਰ ਤਾਂ ਜੀਨਾ ਤੋਂ ਹਟ ਹੀ ਨਹੀਂ ਰਹੀ ਸੀ। ਇੱਕ ਤਾਂ ਸ਼ੈਂਪੇਨ ਦਾ ਨਸ਼ਾ, ਦੂਜਾ ਸੰਗੀਤ ਦਾ ਸਰੂਰ ਤੇ ਤੀਜਾ ਸਾਹਮਣੇ ਥਿਰਕਦੇ ਹੋਏ ਹੁਸਨ ਦੀ ਉਤੇਜਨਾ। ਬੁੱਢੇ ਪ੍ਰਿੰਸ ਦਾ ਦਿਲ ਤਾਂ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਐਨਾ ਮਜ਼ਾ ਤਾਂ ਉਸ ਨੂੰ ਕਦੇ ਨਹੀਂ ਆਇਆ ਸੀ। ਉਹ ਜੀਨਾ ਦੇ ਪੈਰਾਂ ਤੇ ਗੋਡਿਆਂ ਭਾਰ ਝੁਕਣ ਨੂੰ ਤਿਆਰ ਸੀ। ਜੀਨਾ ਨੇ ਗੀਤ ਖਤਮ ਕੀਤਾ ਤਾਂ ਭਾਵੁਕ ਹੋਏ ਪ੍ਰਿੰਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਸ਼ਾਨਦਾਰ ਕੁੜੀਏ, ਨਹੀਂ ਰੀਸਾਂ। ਪ੍ਰਿੰਸ ਨੇ ਜੀਨਾ ਦਾ ਹੱਥ ਚੁੰਮ ਲਿਆ। ਕਮਾਲ ਕਰ ਦਿੱਤੀ ਤੂੰ ਤਾਂ, ਦਿਲ ਖੁਸ਼ ਕਰ ਦਿੱਤਾ ਮੇਰਾ। ਬਹੁਤ ਵਧੀਆ, ਬਹੁਤ ਵਧੀਆ। ਮਾਹੌਲ ਖੁਸ਼ਗਵਾਰ ਹੋਇਆ ਵੇਖ ਕੇ ਮਾਰੀਆ ਸਮਝ ਗਈ ਕਿ ਹੁਣ ਅਗਲੀ ਗੱਲ ਦਾ ਵੇਲਾ ਆ ਗਿਆ ਹੈ। ਐਨੇ ਜ਼ਿੰਦਾ ਦਿਲ ਇਨਸਾਨ ਹੋ ਕੇ ਫਿਰ ਤੁਸੀਂ ਇਕੱਲਤਾ ਦੀ ਭੱਠੀ ਵਿੱਚ ਆਪਣਾ ਜੀਵਨ ਕਿਉਂ ਸਾੜ ਰਹੇ ਹੋ ਪ੍ਰਿੰਸ? ਐਨੇ ਵਧੀਆ ਸ਼ੌਂਕ, ਐਨਾ ਵਧੀਆ ਊਰਜਾ, ਕੁਦਰਤ ਦੁਆਰਾ ਮਨ ਤੇ ਰੂਹ ਨੂੰ ਬਖਸ਼ੇ ਗਏ ਐਨੇ ਤੋਹਫੇ, ਤੇ ਤੁਸੀਂ ਉਸ ਇਕੱਲਤਾ ਵਿੱਚ ਅਗਿਆਤਵਾਸ ਭੋਗ ਰਹੇ ਹੋ। ਇਹ ਗੱਲ ਤੁਹਾਡੇ ਲਈ ਠੀਕ ਨਹੀਂ ਪ੍ਰਿੰਸ। ਆਪਣੇ ਆਪ ਨੂੰ ਸਜ਼ਾ ਦੇ ਰਹੇ ਹੋ ਤੁਸੀਂ। ਆਪਣੇ ਬਾਰੇ ਕੁਝ ਸੋਚੋ, ਅੱਖਾਂ ਖੋਲ੍ਹੋ ਤੇ ਚੁਫੇਰੇ ਵੇਖੋ। ਅਤੀਤ ਦੀਆਂ ਯਾਦਾਂ ਤਾਜ਼ੀਆਂ ਕਰੋ। ਆਪਣੀ ਜਵਾਨੀ ਦੇ ਸੁਨਹਿਰੀ ਦਿਨਾਂ ਨੂੰ ਯਾਦ ਕਰੋ। ਆਪਣੇ ਆਪ ਨੂੰ ਜਗਾਓ। ਮਰਦ ਔਰਤ ਉੱਪਰ ਆਧਾਰਿਤ ਸਮਾਜਿਕ ਜੀਵਨ ਦਾ ਮੁੜ ਆਰੰਭ ਕਰੋ। ਵਿਦੇਸ਼ ਜਾਓ, ਇਟਲੀ ਜਾਓ, ਸਪੇਨ ਜਾਓ। ਵਿਦੇਸ਼ ਵਿੱਚ ਤੁਹਾਨੂੰ ਇੱਕ ਗਾਈਡ ਦੀ ਲੋੜ ਪਵੇਗੀ, ਇੱਕ ਅਜਿਹੇ ਇਨਸਾਨ ਦੀ ਲੋੜ ਪਵੇਗੀ ਜੋ ਤੁਹਾਨੂੰ ਦਿਲੋਂ ਪਿਆਰ, ਸਤਿਕਾਰ ਤੇ ਹਮਦਰਦੀ ਦੇਵੇ। ਤੁਹਾਡੇ ਐਨੇ ਮਿੱਤਰ ਹਨ, ਜ਼ਰਾ ਆਵਾਜ਼ ਮਾਰ ਕੇ ਦੇਖੋ, ਸਾਰੇ ਤੁਹਾਡੀ ਮਦਦ ਕਰਨ ਲਈ ਤਿਆਰ ਹਨ ਤੇ ਮੈਂ ਤੁਹਾਡਾ ਸਾਥ ਦੇਣ ਲਈ ਸਭ ਤੋਂ ਪਹਿਲਾਂ ਪਹੁੰਚਣ ਵਾਲਿਆਂ ਵਿੱਚ ਹੋਵਾਂਗੀ। ਮੈਂ ਤੁਹਾਡੀ ਮਿੱਤਰਤਾ ਦੀ ਕਦਰ ਕਰਦੀ ਹਾਂ ਤੇ ਤੁਹਾਡਾ ਸਾਥ ਦੇਣ ਲਈ ਮੈਂ ਹਰ ਤਰ੍ਹਾਂ ਦੀ ਕੁਰਬਾਨੀ ਕਰਨ ਲਈ ਤਿਆਰ ਹਾਂ। ਜੇ ਮੈਂ ਆਪਣੀ ਧੀ ਜਿੰਨੀ ਸੋਹਣੀ ਹੁੰਦੀ ਤਾਂ ਮੈਂ ਤੁਹਾਡੀ ਸਾਥਣ, ਤੁਹਾਡੀ ਦੋਸਤ ਤੇ ਜੇ ਤੁਸੀਂ ਕਹਿੰਦੇ ਤਾਂ ਤੁਹਾਡੀ ਬੀਵੀ ਬਣਨ ਲਈ ਵੀ ਤਿਆਰ ਹੋ ਜਾਣਾ ਸੀ।
ਹਾਂ, ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਤੁਸੀਂ ਆਪਣੀ ਜਵਾਨੀ ਦੇ ਦਿਨਾਂ ਵਿੱਚ ਸਭ ਦਾ ਦਿਲ ਲੁੱਟ ਲੈਣ ਵਾਲੀ ਸ਼ਾਨਦਾਰ ਔਰਤ ਹੋਵੋਗੇ, ਪਰ ਅਸੀਂ ਫਿਰ ਤੋਂ ਆਪਣੇ ਬੱਚਿਆਂ ਵਿੱਚ ਰਹਿੰਦੇ ਹੋਏ ਇੱਕ ਦੂਜੇ ਦਾ ਸਾਥ ਬਣ ਸਕਦੇ ਹਾਂ। ਮਾਰੀਆ ਨੇ ਨਿਸ਼ਾਨਾ ਠੀਕ ਵੇਖ ਕੇ ਇੱਕ ਹੋਰ ਤੀਰ ਚਲਾ ਦਿੱਤਾ। ਇਹ ਜਿਹੜੀ ਮੇਰੀ ਧੀ ਜ਼ੀਨਾ ਹੈ ਨਾ, ਇਹ ਮੇਰੇ ਦਿਲ ਦਾ ਟੁਕੜਾ ਹੈ। ਇਹ ਮੇਰੀਆਂ ਸੋਚਾਂ ਦੀ ਸਾਥਣ ਹੈ। ਇਸ ਲਈ ਬੜੇ ਰਿਸ਼ਤੇ ਆਏ ਹਨ, ਪਰ ਇਸ ਨੇ ਸਭ ਨੂੰ ਇਨਕਾਰ ਕਰ ਦਿੱਤਾ ਹੈ। ਇਹ ਮੈਥੋਂ ਵੱਖ ਹੀ ਨਹੀਂ ਹੋਣਾ ਚਾਹੁੰਦੀ, ਮੇਰੇ ਨਾਲ ਹੀ ਰਹਿਣਾ ਚਾਹੁੰਦੀ ਹੈ। ਇਸ ਲਈ ਜੇ ਤੁਸੀਂ ਮੈਨੂੰ ਵਿਦੇਸ਼ ਲੈ ਚੱਲੋਗੇ ਤਾਂ ਮੇਰੇ ਨਾਲ ਇਹ ਵੀ ਵਿਦੇਸ਼ ਵਿੱਚ ਤੁਹਾਡੇ ਕੋਲ ਰਹਿ ਸਕੇਗੀ। ਜੇ ਇਹ ਗੱਲ ਹੈ ਤਾਂ ਮੈਂ ਜ਼ਰੂਰ ਜਾਵਾਂਗਾ ਵਿਦੇਸ਼। ਪ੍ਰਿੰਸ ਉਤੇਜਿਤ ਹੋ ਕੇ ਬੋਲਿਆ, ਜੇ ਇਹ ਸ਼ਾਨਦਾਰ ਕੁੜੀ ਨਾਲ ਚੱਲੇਗੀ ਤਾਂ ਹਰ ਹਾਲਤ ਵਿੱਚ ਜਾਵਾਂਗਾ। ਓਏ ਹੋਏ, ਕਿੰਨੀ ਸੋਹਣੀ ਕੁੜੀ ਹੈ, ਕਿੰਨੀ ਸੋਹਣੀ ਕੁੜੀ ਹੈ। ਤੇ ਪ੍ਰਿੰਸ ਵਾਰ-ਵਾਰ ਜੀਨਾ ਦਾ ਹੱਥ ਚੁੰਮੀ ਜਾ ਰਿਹਾ ਸੀ। ਪਰ ਪ੍ਰਿੰਸ, ਮਾਰੀਆ ਨੇ ਮੌਕਾ ਵੇਖਦਿਆਂ ਅਗਲਾ ਪੱਤਾ ਖੇਡਣ ਲਈ ਗੱਲ ਅੱਗੇ ਤੋਰੀ, ਤੁਸੀਂ ਆਪਣੇ ਆਪ ਨੂੰ ਘਟੀਆ ਨਾ ਸਮਝੋ। ਤੁਹਾਡੇ ਵਿੱਚ ਹਾਲੇ ਵੀ ਔਰਤਾਂ ਨੂੰ ਆਕਰਸ਼ਿਤ ਕਰਨ ਦੀ ਸ਼ਕਤੀ ਹੈ। ਤੁਸੀਂ ਸ਼ਾਹੀ ਘਰਾਣੇ ਨਾਲ ਸੰਬੰਧਿਤ ਹੋ। ਤੁਹਾਡੇ ਸ਼ੌਂਕ ਵੀ ਸ਼ਾਹਾਨਾ ਹਨ। ਸ਼ਾਹੀ ਘਰਾਣਿਆਂ ਵਿੱਚ ਤਾਂ ਛੋਟੀ ਉਮਰ ਦੀਆਂ ਔਰਤਾਂ ਨਾਲ ਸ਼ਾਦੀ ਕਰਨਾ ਆਮ ਜਿਹੀ ਗੱਲ ਹੈ। ਨਾਲੇ ਤੁਹਾਨੂੰ ਕਿਸ ਨੇ ਆਖ ਦਿੱਤਾ ਕਿ ਤੁਸੀਂ ਬੁੱਢੇ ਹੋ ਗਏ ਹੋ? ਆਪਣੇ ਸ਼ਾਨਦਾਰ ਸ਼ੌਂਕਾਂ, ਕਮਾਲ ਦੀ ਭਾਵੁਕ ਊਰਜਾ ਅਤੇ ਆਪਣੇ ਸ਼ਾਹੀ ਤੌਰ ਤਰੀਕਿਆਂ ਨਾਲ ਤੁਸੀਂ ਤਾਂ ਹਾਲੇ ਵੀ ਜਵਾਨਾਂ ਨੂੰ ਮਾਤ ਪਾਉਂਦੇ ਹੋ। ਜਰਾ ਸੋਚ ਕੇ ਵੇਖੋ, ਤੁਸੀਂ ਵਿਦੇਸ਼ ਵਿੱਚ ਕਿਸੇ ਝਰਨੇ ਕੋਲ ਜੀਨਾ ਵਰਗੀ ਛੋਟੀ ਉਮਰ ਦੀ ਸੁੰਦਰੀ ਦੀ ਬਾਂਹ 'ਚ ਬਾਂਹ ਪਾਈ ਖੜ੍ਹੇ ਹੋ ਤਾਂ ਤੁਸੀਂ ਸਾਰਿਆਂ 'ਤੇ ਕਿੰਨਾ ਸ਼ਾਨਦਾਰ ਪ੍ਰਭਾਵ ਪਾਵੋਗੇ। ਤੁਸੀਂ ਦੋਵੇਂ ਉਸ ਵੇਲੇ ਬੇਜੋੜਤਾ ਦਾ ਸੰਗਮ ਹੋਵੋਗੇ। ਤੁਸੀਂ ਸ਼ਾਹੀ ਸ਼ਾਨ ਵਿੱਚ ਬੇਜੋੜ ਹੋਵੋਗੇ ਤੇ ਜੀਨਾ ਸੁੰਦਰਤਾ ਵਿੱਚ ਬੇਜੋੜ ਹੋਵੇਗੀ। ਉਹ ਗਾ ਕੇ ਤੁਹਾਡਾ ਦਿਲ ਬਹਿਲਾਏਗੀ ਤੇ ਤੁਸੀਂ ਲਤੀਫੇ ਸੁਣਾ ਕੇ ਉਹਦਾ ਦਿਲ ਪਰਚਾਓਗੇ। ਲੋਕ ਇਸ ਸ਼ਾਨਦਾਰ ਜੋੜੀ ਨੂੰ ਵੇਖਣ ਲਈ ਆਉਣਗੇ। ਯੂਰਪ ਦੇ ਅਖਬਾਰਾਂ ਵਿੱਚ ਤੁਹਾਡੇ ਚਰਚੇ ਹੋਣਗੇ। ਠੀਕ ਕਹਿੰਦੇ ਹੋ, ਅਖਬਾਰਾਂ ਵਿੱਚ ਚਰਚੇ, ਵਾਹ ਬਈ ਵਾਹ, ਪ੍ਰਿੰਸ ਪਿਆਰ ਤੇ ਪ੍ਰਸ਼ੰਸਾ ਦੀ ਕਮਜ਼ੋਰੀ ਵਿੱਚ ਪਿਘਲਦਿਆਂ ਬੋਲਿਆ। ਪਰ ਮਾਰੀਆ ਦੀ ਇਸ ਲੰਮੀ ਚੌੜੀ ਗੱਲ 'ਚੋਂ ਮੁਸ਼ਕਲ ਨਾਲ ਅੱਧੀ ਕੁ ਗੱਲ ਹੀ ਉਸ ਦੇ ਪੱਲੇ ਪਈ ਸੀ। ਉਸ ਦਾ ਧਿਆਨ ਤਾਂ ਬਸ ਜੀਨਾ ਵੱਲ ਹੀ ਸੀ। ਉਹ ਜੀਨਾ ਨੂੰ ਸੰਬੋਧਿਤ ਕਰਦਿਆਂ ਬੋਲਿਆ, ਸੁਹੱਪਣ ਤੇ ਸੰਗੀਤ ਦਾ ਸੁਮੇਲ ਏ ਤੂੰ ਤਾਂ। ਜੇ ਗਾਉਂਦੀ ਗਾਉਂਦੀ ਥੱਕੀ ਨਹੀਂ ਤਾਂ ਮੈਨੂੰ ਉਹੀ ਗੀਤ ਦੁਬਾਰਾ ਸੁਣਾ ਦੇ ਜਿਹੜਾ ਹੁਣੇ-ਹੁਣੇ ਸੁਣਾਇਆ ਸੀ। ਇਸ ਨੂੰ ਹੋਰ ਵੀ ਬੜੇ ਸੋਹਣੇ-ਸੋਹਣੇ ਗੀਤ ਆਉਂਦੇ ਹਨ ਪ੍ਰਿੰਸ, ਪਹਿਲਾਂ ਵਾਲੇ ਨਾਲੋਂ ਵੀ ਵਧੀਆ। ਕੋਈ ਹੋਰ ਸੁਣ ਲਵੋ। ਕੀ ਤੁਸੀਂ ਲਾ ਹਿਰੋਂਡੇਲ ਵਾਲਾ ਗੀਤ ਸੁਣਿਆ? ਹਾਂ ਹਾਂ, ਸੁਣਿਆ ਹੋਵੇਗਾ, ਪਰ ਹੁਣ ਯਾਦ ਨਹੀਂ। ਪਰ ਮੈਂ ਤਾਂ ਇਸ ਕੁੜੀ ਤੋਂ ਉਹੀ ਗੀਤ ਦੁਬਾਰਾ ਸੁਣਨਾ ਚਾਹੁੰਦਾ ਹਾਂ। ਲਾ ਹਿਰੋਂਡੇਲ ਵਾਲਾ ਜਾਂ ਕੋਈ ਹੋਰ ਗੀਤ ਨਹੀਂ। ਪ੍ਰਿੰਸ ਨੇ ਬੱਚਿਆਂ ਵਾਲੀ ਜਿੱਦ ਫੜ ਲਈ। ਜੀਨਾ ਨੂੰ ਉਹੀ ਗੀਤ ਦੁਬਾਰਾ ਗਾਉਣਾ ਪਿਆ। ਗੀਤ ਮੁੱਕਣ ਤੇ ਪ੍ਰਿੰਸ ਇੰਨਾ ਭਾਵੁਕ ਹੋ ਗਿਆ ਕਿ ਸੱਚਮੁੱਚ ਹੀ ਜੀਨਾ ਦੇ ਪੈਰੀਂ ਪੈ ਗਿਆ ਤੇ ਰੋਂਦਾ ਹੋਇਆ ਬੋਲਿਆ, "ਓ ਮੇਰੇ ਕਿਲੇ ਦੀ ਮਾਲਕਣ ਸੁੰਦਰੀ, ਓ ਦਿਲਕਸ਼ ਗਾਇਕਾ, ਤੂੰ ਮੈਨੂੰ ਅਤੀਤ ਦਾ ਬੜਾ ਕੁਝ ਯਾਦ ਕਰਵਾ ਦਿੱਤਾ। ਤੇਰੀ ਗਾਇਕੀ ਸਿਰਫ ਅਤੀਤ ਲਈ ਹੀ ਨਹੀਂ, ਸਗੋਂ ਵਰਤਮਾਨ ਤੇ ਭਵਿੱਖ ਲਈ ਵੀ ਸੰਜੀਵਨੀ ਬੂਟੀ ਵਾਂਗ ਹੈ। ਮੈਂ ਇਸ ਤਰ੍ਹਾਂ ਦੇ ਗੀਤ ਮਰਹੂਮ ਪ੍ਰੇਮਿਕਾ ਕਾਊਂਟੈਸ ਨੈਨਕਸੀ ਨਾਲ ਮਿਲ ਕੇ ਦੋ ਗਾਣੇ ਦੇ ਰੂਪ ਵਿੱਚ ਗਾਇਆ ਕਰਦਾ ਸੀ। ਮੈਨੂੰ ਇਸ ਵੇਲੇ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ।" ਪ੍ਰਿੰਸ ਇੰਨਾ ਭਾਵੁਕ ਹੋ ਗਿਆ ਕਿ ਬੋਲਣ ਲੱਗਿਆ ਉਸ ਦਾ ਸਰੀਰ ਕੰਬ ਰਿਹਾ ਸੀ। ਉਸ ਦੀ ਜ਼ੁਬਾਨ ਲੜਖੜਾ ਰਹੀ ਸੀ। ਉਸ ਦੇ ਸ਼ਬਦ ਤਾਂ ਚੰਗੀ ਤਰ੍ਹਾਂ ਸਮਝ ਹੀ ਨਹੀਂ ਆ ਰਹੇ ਸਨ। ਸਪਸ਼ਟ ਸੀ ਕਿ ਉਹ ਭਾਵੁਕਤਾ ਦੇ ਸਿਖਰਲੇ ਪੜਾਅ ਤੇ ਸੀ। ਮੌਕਾ ਵੇਖ ਕੇ ਮਾਰੀਆ ਨੇ ਆਪਣਾ ਅਗਲਾ ਤੀਰ ਚਲਾ ਦਿੱਤਾ। "ਮੈਨੂੰ ਇਉਂ ਲੱਗਦਾ ਪ੍ਰਿੰਸ, ਜਿਵੇਂ ਤੁਹਾਨੂੰ ਜੀਨਾ ਨਾਲ ਪਿਆਰ ਹੋ ਗਿਆ ਹੁੰਦਾ।" "ਹਾਂ, ਮੈਂ ਇਸ ਕੁੜੀ ਨੂੰ ਪਿਆਰ ਕਰਨ ਲੱਗ ਪਿਆ ਹਾਂ, ਪਾਗਲਪਨ ਦੀ ਹੱਦ ਤੱਕ ਪਿਆਰ ਕਰਨ ਲੱਗ ਪਿਆ ਹਾਂ," ਭਾਵੁਕ ਹੋਇਆ ਪ੍ਰਿੰਸ ਬੋਲਿਆ। ਉਹ ਹਾਲੇ ਤੱਕ ਜੀਨਾ ਅੱਗੇ ਗੋਡਿਆਂ ਤੇ ਝੁਕਿਆ ਹੋਇਆ ਸੀ ਤੇ ਬੋਲਣ ਲੱਗਿਆ ਕੰਬ ਰਿਹਾ ਸੀ। "ਮੈਂ ਆਪਣਾ ਸਾਰਾ ਜੀਵਨ ਇਸ ਨੂੰ ਦੇਣ ਲਈ ਤਿਆਰ ਹਾਂ, ਜੇ ਮੈਨੂੰ ਇਹ ਉਮੀਦ ਦਿਖਾਵੇ, ਬਸ ਜ਼ਰਾ ਕੁ ਉਮੀਦ ਦੀ ਰੌਸ਼ਨੀ ਵਿਖਾਵੇ। ਪਰ ਪਹਿਲਾਂ ਮੈਨੂੰ ਚੁੱਕ ਕੇ ਸਿੱਧਾ ਕਰੋ, ਮੈਂ ਬੜਾ ਕਮਜ਼ੋਰ ਮਹਿਸੂਸ ਕਰ ਰਿਹਾ ਹਾਂ। ਜੇ ਇਹ ਮੈਨੂੰ ਉਮੀਦ ਦੀ ਰੌਸ਼ਨੀ ਵਿਖਾਵੇ ਤਾਂ ਮੈਂ ਇਸ ਨੂੰ ਆਪਣਾ ਦਿਲ ਪੇਸ਼ ਕਰਦਾ ਹਾਂ। ਇਹ ਵਾਅਦਾ ਕਰੇ ਕਿ ਹਰ ਰੋਜ਼ ਮੈਨੂੰ ਅਜਿਹੇ ਗੀਤ ਸੁਣਾਇਆ ਕਰੇਗੀ ਤੇ ਮੈਂ ਹਰ ਰੋਜ਼ ਇਸ ਨੂੰ ਗਾਉਂਦੀ ਨੂੰ ਇਸ ਤਰ੍ਹਾਂ ਵੇਖਿਆ ਕਰਾਂਗਾ।" ਪ੍ਰਿੰਸ, ਪ੍ਰਿੰਸ, ਤੁਸੀਂ ਤਾਂ ਉਸ ਨੂੰ ਵਿਆਹ ਦੀ ਪੇਸ਼ਕਸ਼ ਕਰ ਰਹੇ ਹੋ। ਤੁਸੀਂ ਤਾਂ ਇਸ ਨੂੰ ਮੈਥੋਂ ਦੂਰ ਕਰ ਦਿਓਗੇ। ਮੇਰੀ ਜੀਨਾ, ਮੇਰੀ ਪਿਆਰੀ, ਮੇਰੀ ਪਰੀ। ਮੈਂ ਤੈਨੂੰ ਆਪਣੇ ਤੋਂ ਵੱਖ ਨਹੀਂ ਕਰ ਸਕਦੀ। ਇਹ ਆਖਦਿਆਂ ਉਸ ਨੇ ਉੱਠ ਕੇ ਜੀਨਾ ਨੂੰ ਗਲਵੱਕੜੀ ਪਾ ਲਈ। ਜੀਨਾ ਨੇ ਇਸ ਹਰਕਤ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਾਰੀਆ ਇੱਕ ਭਾਵੁਕ ਮਾਂ ਦੀ ਅਦਾਕਾਰੀ ਕਰਨ ਵਿੱਚ ਕੋਈ ਕਸਰ ਨਹੀਂ ਛੱਡਣੀ ਚਾਹੁੰਦੀ ਸੀ। ਜੀਨਾ ਆਪਣੀ ਮਾਂ ਦੀ ਰਗ-ਰਗ ਤੋਂ ਜਾਣੂ ਸੀ। ਉਹ ਇਸ ਸਾਰੇ ਨਾਟਕ ਨੂੰ ਬਿਨਾਂ ਕੋਈ ਟਿੱਪਣੀ ਕੀਤਿਆਂ ਚੁੱਪਚਾਪ ਵੇਖਦੀ ਰਹੀ। ਉਹ ਚੁੱਪ ਰਹੀ ਤੇ ਇਸ ਵੇਲੇ ਉਸ ਦੀ ਮਾਂ ਨੂੰ ਉਸ ਦੀ ਇਸ ਚੁੱਪ ਦੀ ਹੀ ਲੋੜ ਸੀ।
ਉਹ ਸਿਰਫ ਇਸ ਗੱਲ ਕਾਰਨ 9 ਰਿਸ਼ਤੇ ਠੁਕਰਾ ਚੁੱਕੀ ਹੈ ਕਿ ਉਹ ਆਪਣੀ ਮਾਂ ਨੂੰ ਛੱਡ ਕੇ ਨਹੀਂ ਜਾਵੇਗੀ। ਪਰ ਇਸ ਵਾਰ ਮੈਂ ਡਰਦੀ ਹਾਂ। ਮੇਰਾ ਮਨ ਆਖਦਾ ਹੈ ਕਿ ਕਿਧਰੇ ਮਾਂ ਧੀ ਦਾ ਵਿਛੋੜਾ ਨਾ ਪੈ ਜਾਵੇ। ਮੈਂ ਹੁਣੇ ਵੇਖਿਆ ਕਿ ਮੇਰੀ ਧੀ ਤੁਹਾਡੇ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਤੁਸੀਂ ਆਪਣੇ ਸ਼ਾਹਾਨਾ ਤੌਰ ਤਰੀਕਿਆਂ ਨਾਲ, ਆਪਣੀ ਵਿਲੱਖਣਤਾ ਨਾਲ ਇਹਨੂੰ ਪ੍ਰਭਾਵਿਤ ਕਰ ਲਿਆ। ਓ ਪ੍ਰਿੰਸ, ਤੁਸੀਂ ਸਾਨੂੰ ਜੁਦਾ ਕਰੋਗੇ। ਮੈਨੂੰ ਇਉਂ ਹੀ ਜਾਪਦਾ ਹੈ, ਮੈਨੂੰ ਇਉਂ ਹੀ ਜਾਪਦਾ ਹੈ। ਮੈਂ ਇਹਨੂੰ ਪਸੰਦ ਕਰਦਾ ਹਾਂ, ਬੁੱਢਾ ਬੁੜਬੁੜਾਇਆ। ਉਹ ਹਾਲੇ ਵੀ ਪਤਝੜ ਦੇ ਪੱਤੇ ਵਾਂਗ ਕੰਬ ਰਿਹਾ ਸੀ। ਤੇ ਕੀ ਤੂੰ ਆਪਣੀ ਮਾਂ ਨੂੰ ਛੱਡਣ ਵਾਸਤੇ ਤਿਆਰ ਹੋ ਜਾਏਂਗੀ? ਉਸਨੇ ਇੱਕ ਵਾਰ ਫਿਰ ਤੋਂ ਆਪਣਾ ਆਪ ਜੀਨਾ ਉੱਪਰ ਸੁੱਟਦਿਆਂ ਉੱਚੀ ਆਵਾਜ਼ ਵਿੱਚ ਪੁੱਛਿਆ। ਜੀਨਾ ਨੇ ਇਸ ਨਾਟਕ ਦੇ ਦੁਖਦਾਈ ਦ੍ਰਿਸ਼ ਨੂੰ ਖਤਮ ਕਰਨ ਲਈ ਕੁਝ ਕਾਹਲ ਵਿਖਾਈ। ਉਸ ਨੇ ਚੁੱਪਚਾਪ ਆਪਣਾ ਸੁੰਦਰ ਜਿਹਾ ਹੱਥ ਬੁੱਢੇ ਪ੍ਰਿੰਸ ਵੱਲ ਵਧਾਇਆ ਤੇ ਆਪਣੇ ਆਪ ਨੂੰ ਮੁਸਕਰਾਉਣ ਲਈ ਮਜਬੂਰ ਕੀਤਾ। ਪ੍ਰਿੰਸ ਨੇ ਉਸਦੇ ਛੋਟੇ ਜਿਹੇ ਹੱਥ ਨੂੰ ਬੜੇ ਸਤਿਕਾਰ ਨਾਲ ਆਪਣੇ ਹੱਥਾਂ ਵਿੱਚ ਫੜਿਆ ਤੇ ਇਸ ਉੱਪਰ ਚੁੰਮਣਾਂ ਦੀ ਝੜੀ ਲਾ ਦਿੱਤੀ। ਇਹ ਪਲ ਮੇਰੇ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਦਾ ਪਲ ਹੈ, ਉਸਨੇ ਉਤਸੁਕਤਾ ਅਤੇ ਭਾਵੁਕਤਾ ਭਰੀ ਆਵਾਜ਼ ਵਿੱਚ ਕਿਹਾ। ਜੀਨਾ, ਮਾਰੀਆ ਨੇ ਆਪਣੀ ਧੀ ਨੂੰ ਸੰਜੀਦਗੀ ਨਾਲ ਆਖਿਆ, ਚੰਗੀ ਤਰ੍ਹਾਂ ਵੇਖ ਲੈ ਇਸ ਆਦਮੀ ਨੂੰ। ਇਹ ਮੇਰੀ ਜਾਣ ਪਛਾਣ ਦੇ ਸਾਰੇ ਮਰਦਾਂ ਨਾਲੋਂ ਵੱਧ ਇਮਾਨਦਾਰ, ਦਰੁਸਤ ਅਤੇ ਸਿਆਣਾ ਆਦਮੀ ਹੈ। ਮੈਂ ਜਾਣਦੀ ਹਾਂ ਕਿ ਇਹ ਮੱਧਕਾਲੀ ਰਾਜਿਆਂ ਵਰਗਾ ਹੈ, ਪਰ ਜੀਨਾ ਵੀ ਇਹ ਜਾਣਦੀ ਹੈ। ਜੀਨਾ ਸਾਰਾ ਕੁਝ ਜਾਣਦੀ ਹੈ। ਪ੍ਰਿੰਸ, ਉਹ ਮੇਰੇ ਦੁੱਖ ਵੀ ਸਮਝਦੀ ਹੈ। ਮੈਂ ਆਪਣੀ ਧੀ ਦੇ ਰੂਪ ਵਿੱਚ ਆਪਣੀ ਸਾਰੀ ਉਮਰ ਦਾ ਇਕੱਠਾ ਕੀਤਾ ਖਜ਼ਾਨਾ ਤੁਹਾਡੇ ਹਵਾਲੇ ਕਰ ਰਹੀ ਹਾਂ। ਇਸ ਦਾ ਧਿਆਨ ਰੱਖਣਾ ਪ੍ਰਿੰਸ। ਮੇਰੇ ਦੁੱਖ ਨੂੰ ਹੋਰ ਕਿਹੜੀ ਮਾਂ ਸਮਝ ਸਕਦੀ ਹੈ? ਬਹੁਤ ਹੋ ਗਿਆ ਮਾਂ, ਬਸ ਬਹੁਤ ਹੋ ਗਿਆ, ਜੀਨਾ ਨੇ ਛੇਤੀ ਨਾਲ ਆਖਿਆ। ਮੇਰੀ ਧੀ ਨੂੰ ਹਰ ਦੁੱਖ ਤੇ ਅਪਮਾਨ ਤੋਂ ਬਚਾ ਕੇ ਰੱਖਣਾ ਪ੍ਰਿੰਸ। ਕੀ ਮੈਂ ਤੁਹਾਡੇ ਤੇ ਯਕੀਨ ਰੱਖਾਂ ਕਿ ਤੁਸੀਂ ਉਹਨਾਂ ਲੋਕਾਂ ਦੇ ਮੂੰਹ ਬੰਦ ਕਰ ਦਿਓਗੇ ਜੋ ਸਾਜ਼ਿਸ਼ਾਂ ਤੇ ਅਫਵਾਹਾਂ ਨਾਲ ਮੇਰੀ ਜੀਨਾ ਨੂੰ ਪਰੇਸ਼ਾਨ ਕਰਦੇ ਰਹਿੰਦੇ ਹਨ? ਬਸ ਕਰ ਮਾਂ, ਬਸ ਕਰ। ਮੈਂ ਤੈਨੂੰ ਆਖਿਆ ਤਾਂ ਹੈ, ਬਹੁਤ ਹੋ ਗਿਆ। ਹਾਂ ਹਾਂ, ਮੈਂ ਸਭ ਠੀਕ ਕਰ ਦਿਆਂਗਾ, ਪ੍ਰਿੰਸ ਨੇ ਕਿਹਾ, ਪਰ ਮੈਂ ਹੁਣੇ ਵਿਆਹ ਕਰਵਾਉਣਾ ਚਾਹੁੰਦਾ ਹਾਂ, ਇਸੇ ਵੇਲੇ। ਮੈਂ ਤਾਂ ਹੁਣੇ-ਹੁਣੇ ਹੀ ਸਿੱਖਿਆ ਹੈ ਕਿ ਜ਼ਿੰਦਗੀ ਜਿਊਣੀ ਕਿਵੇਂ ਹੈ। ਮੈਂ ਫੌਰਨ ਡੋਨਕਾਨੋਵੋ ਜਾ ਕੇ ਉੱਥੋਂ ਹੀਰੇ ਜਵਾਹਰਾਤ ਲਿਆਉਣਾ ਚਾਹੁੰਦਾ ਹਾਂ ਤੇ ਉਹਨਾਂ ਨੂੰ ਇਸ ਦੇ ਕਦਮਾਂ 'ਚ ਵਿਛਾ ਦੇਣਾ ਚਾਹੁੰਦਾ ਹਾਂ। ਕਮਾਲ ਦਾ ਸ਼ਾਹੀ ਅੰਦਾਜ਼ ਹੈ, ਕਮਾਲ ਦਾ ਪਿਆਰ ਦੀ ਕਦਰਦਾਨੀ ਹੈ। ਕਿੰਨੀ ਉੱਚ ਭਾਵਨਾ ਰੱਖਦੇ ਹੋ ਤੁਸੀਂ ਪ੍ਰਿੰਸ, ਮਾਰੀਆ ਨੇ ਖੁਸ਼ ਹੁੰਦਿਆਂ ਕਿਹਾ। ਮੈਂ ਤੁਹਾਨੂੰ ਫਿਰ ਯਾਦ ਕਰਵਾਉਂਦੀ ਹਾਂ ਕਿ ਆਪਣੇ ਆਪ 'ਚ ਮਸਤ ਰਹੋ, ਦੁਨੀਆ ਤੇ ਸਮਾਜ ਦੀ ਕੋਈ ਪਰਵਾਹ ਨਾ ਕਰੋ। ਮੈਂ ਤਾਂ ਉਸ ਸ਼ੈਤਾਨ ਔਰਤ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੁੰਦੀ ਰਹਿੰਦੀ ਸਾਂ ਜੋ ਤੁਹਾਨੂੰ ਕਬਜ਼ੇ 'ਚ ਕਰੀ ਬੈਠੀ ਸੀ।
ਮੈਂ ਕੀ ਕਰਦਾ, ਮੈਂ ਡਰ ਗਿਆ ਸਾਂ, ਪ੍ਰਿੰਸ ਕੰਬਦੀ ਆਵਾਜ਼ ਵਿੱਚ ਬੋਲਿਆ। ਉਹ ਤਾਂ ਮੈਨੂੰ ਮਾਨਸਿਕ ਰੋਗੀਆਂ ਦੇ ਆਸ਼ਰਮ ਵਿੱਚ ਭੇਜਣ ਦੀ ਸਕੀਮ ਬਣਾਈ ਬੈਠੇ ਸਨ। ਮੈਂ ਚੌਕਸੀ ਵਰਤੀ। ਮਾਨਸਿਕ ਰੋਗੀਆਂ ਦੇ ਆਸ਼ਰਮ ਵਿੱਚ? ਹਾਏ ਹਾਏ, ਕਿੰਨੇ ਸਾਜ਼ਿਸ਼ੀ ਤੇ ਅਣਮਨੁੱਖੀ ਲੋਕ ਸਨ ਉਹ। ਕਿੰਨੀ ਘਟੀਆ ਚਾਲ ਸੀ ਉਹਨਾਂ ਸ਼ੈਤਾਨਾਂ ਦੀ। ਹਾਂ ਪ੍ਰਿੰਸ, ਮੈਨੂੰ ਪਤਾ ਲੱਗ ਗਿਆ ਸੀ ਇਸ ਬਾਰੇ, ਪਰ ਮਾਨਸਿਕ ਰੋਗੀਆਂ ਦੇ ਆਸ਼ਰਮ ਵਿੱਚ ਤਾਂ ਉਹਨਾਂ ਨੂੰ ਭੇਜਣਾ ਚਾਹੀਦਾ ਸੀ, ਤੁਹਾਨੂੰ ਨਹੀਂ। ਕਿਉਂ ਕੀਤਾ ਇੰਜ ਉਹਨਾਂ ਨੇ? ਕਾਹਦੇ ਲਈ ਕੀਤਾ? ਮੈਨੂੰ ਤਾਂ ਆਪ ਨਹੀਂ ਪਤਾ ਕਿ ਕਾਹਦੇ ਲਈ ਕੀਤਾ, ਬੁੱਢੇ ਪ੍ਰਿੰਸ ਨੇ ਜਵਾਬ ਦਿੱਤਾ। ਉਹ ਕੁਰਸੀ ਤੇ ਸੁੰਗੜ ਕੇ ਬੈਠਾ ਸੀ। ਮੈਂ ਬੜੀ ਐਸ਼ ਕਰਦਾ ਸੀ ਤੇ ਉਹਨਾਂ ਲਈ ਇਹ ਜਰਨਾ ਔਖਾ ਹੋ ਗਿਆ ਸੀ। ਇਸ ਲਈ ਉਹਨਾਂ ਨੇ ਮੇਰੇ ਖਿਲਾਫ ਇਹ ਸਾਜ਼ਿਸ਼ ਰਚ ਲਈ। ਯਕੀਨੀ ਤੌਰ ਤੇ ਸਿਰਫ ਇੰਨੀ ਕੁ ਗੱਲ ਤਾਂ ਨਹੀਂ ਹੋਵੇਗੀ ਪ੍ਰਿੰਸ? ਨਹੀਂ ਨਹੀਂ, ਮੈਂ ਪ੍ਰਿੰਸ ਪੌਲ ਡਿਮੈਂਟੇਫ ਨਾਲ ਜੂਆ ਖੇਡ ਰਿਹਾ ਸੀ ਅਤੇ ਜੂਏ ਵਿੱਚ ਮੈਂ ਹਾਰ ਗਿਆ। ਮੇਰੇ ਕੋਲ ਪੱਤੇ ਚੰਗੇ ਸਨ, ਪਰ ਮੈਂ ਫਿਰ ਵੀ ਹਾਰ ਗਿਆ। ਬਸ ਐਨੇ ਕਰਕੇ ਹੀ? ਕਿੰਨੇ ਸ਼ੈਤਾਨ ਤੇ ਅਣਮਨੁੱਖੀ ਲੋਕ ਨੇ। ਹੁਣ ਰੋਣ ਜਾਂ ਝੁਰਨ ਦੀ ਕੋਈ ਲੋੜ ਨਹੀਂ ਪ੍ਰਿੰਸ, ਹੁਣ ਜ਼ਿੰਦਗੀ ਦਾ ਆਨੰਦ ਮਾਣੋ। ਉਹ ਤੁਹਾਡੇ ਅਤੀਤ ਸੀ ਜੋ ਬੀਤ ਚੁੱਕਾ ਹੈ। ਹੁਣ ਮੈਂ ਤੁਹਾਡੇ ਨਾਲ ਹਾਂ, ਮੇਰੇ ਪਿਆਰੇ ਪ੍ਰਿੰਸ। ਮੈਂ ਵੀ ਜੀਨਾ ਦੇ ਨਾਲ ਰਹਾਂਗੀ ਤੇ ਫੇਰ ਅਸੀਂ ਵੇਖਾਂਗੇ ਕਿ ਕੌਣ ਤੁਹਾਡੇ ਬਾਰੇ ਇੱਕ ਵੀ ਸ਼ਬਦ ਆਖਣ ਦੀ ਜੁਰਅਤ ਕਰਦਾ ਹੈ। ਕੀ ਤੁਸੀਂ ਇਹ ਜਾਣਦੇ ਹੋ ਕਿ ਤੁਹਾਡੀ ਸ਼ਾਦੀ ਕਰਵਾਉਣ ਨਾਲ ਉਹਨਾਂ ਦੇ ਸਾਰੇ ਪਰਦੇ ਖੁੱਲ੍ਹ ਜਾਣਗੇ? ਤੁਹਾਡੀ ਸ਼ਾਦੀ ਉਹਨਾਂ ਨੂੰ ਸ਼ਰਮਸਾਰ ਕਰੇਗੀ। ਉਹਨਾਂ ਨੂੰ ਸਪਸ਼ਟ ਹੋ ਜਾਵੇਗਾ ਕਿ ਤੁਸੀਂ ਕੋਈ ਮਾਨਸਿਕ ਰੋਗੀ ਨਹੀਂ, ਇੱਕ ਸੂਝਵਾਨ ਮਰਦ ਹੋ। ਭਲਾ ਜੀਨਾ ਵਰਗੀ ਸੁੰਦਰ ਕੁੜੀ ਕਿਸੇ ਮਾਨਸਿਕ ਰੋਗੀ ਨਾਲ ਵਿਆਹ ਕਰਵਾ ਸਕਦੀ ਹੈ? ਤੁਸੀਂ ਹੁਣ ਮਾਣ ਨਾਲ ਸਿਰ ਉੱਚਾ ਕਰਕੇ ਚੱਲ ਸਕੋਗੇ ਤੇ ਆਪਣੇ ਵਿਰੋਧੀਆਂ ਦੇ ਚਿਹਰਿਆਂ ਵੱਲ ਸਿੱਧਾ ਝਾਕ ਸਕੋਗੇ। ਹਾਂ, ਮੈਂ ਉਹਨਾਂ ਦੇ ਚਿਹਰਿਆਂ ਵੱਲ ਸਿੱਧਾ ਝਾਕ ਸਕਾਂਗਾ, ਪ੍ਰਿੰਸ ਨੇ ਅੱਖਾਂ ਬੰਦ ਕਰਕੇ ਮੱਧਮ ਆਵਾਜ਼ ਵਿੱਚ ਆਖਿਆ। ਮਾਰੀਆ ਅਲੈਗਜ਼ੈਂਡਰੋਵਨਾ ਨੂੰ ਯਕੀਨ ਹੋ ਗਿਆ ਕਿ ਉਸ ਦਾ ਮਕਸਦ ਪੂਰਾ ਹੋ ਗਿਆ ਸੀ। ਮੁਹੱਬਤ ਅਤੇ ਭਾਵੁਕਤਾ ਨੇ ਪ੍ਰਿੰਸ ਨੂੰ ਥਕਾ ਦਿੱਤਾ ਸੀ। ਹੁਣ ਤਾਂ ਮਾਰੀਆ ਬਸ ਆਪਣਾ ਬੋਲਣ ਦਾ ਵੇਗ ਅਜ਼ਾਈਂ ਗੁਆ ਰਹੀ ਸੀ। ਪ੍ਰਿੰਸ, ਤੁਸੀਂ ਥੱਕ ਗਏ ਹੋ, ਹੁਣ ਤੁਹਾਨੂੰ ਆਰਾਮ ਕਰਨਾ ਚਾਹੀਦਾ ਹੈ, ਮਾਰੀਆ ਪ੍ਰਿੰਸ ਉੱਪਰ ਝੁਕਦਿਆਂ ਬੋਲੀ। ਹਾਂ ਹਾਂ, ਮੈਂ ਵੀ ਸੋਚਦਾ ਹਾਂ ਕਿ ਕੁਝ ਚਿਰ ਲੇਟ ਜਾਵਾਂ, ਆਰਾਮ ਕਰ ਲਵਾਂ, ਬੁੱਢਾ ਬੋਲਿਆ। ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਆਪ ਸਹਾਰਾ ਦੇ ਕੇ ਲੈ ਚੱਲਦੀ ਹਾਂ। ਤੁਸੀਂ ਉਸ ਤਸਵੀਰ ਵੱਲ ਕਿਉਂ ਘੂਰ ਰਹੇ ਹੋ? ਓ ਪ੍ਰਿੰਸ, ਇਹ ਮੇਰੀ ਮਾਂ ਦੀ ਤਸਵੀਰ ਹੈ। ਉਹ ਕੋਈ ਸਧਾਰਨ ਔਰਤ ਨਹੀਂ ਸੀ, ਉਹ ਤਾਂ ਕੋਈ ਦੇਵੀ ਸੀ। ਕਾਸ਼ ਇਸ ਖੁਸ਼ੀ ਦੇ ਮੌਕੇ ਤੇ ਮੇਰੀ ਮਰੀ ਹੋਈ ਮਾਂ ਵੀ ਸਾਡੇ ਵਿਚਕਾਰ ਹੁੰਦੀ।
ਬਹੁਤ ਖੂਬ, ਬਹੁਤ ਸ਼ਾਨਦਾਰ। ਮੇਰੀ ਵੀ ਇੱਕ ਮਾਂ ਹੁੰਦੀ ਸੀ। ਉਹ ਇੱਕ ਸ਼ਹਿਜ਼ਾਦੀ ਸੀ ਤੇ ਬੜੀ ਸ਼ਾਨਦਾਰ ਔਰਤ ਸੀ। ਪਰ ਇਹ ਉਹ ਗੱਲ ਨਹੀਂ ਜਿਹੜੀ ਮੈਂ ਕਰਨੀ ਚਾਹੁੰਦਾ ਸੀ। ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ ਸੀ ਕਿ ਮੈਂ ਕੁਝ ਕਮਜ਼ੋਰੀ ਮਹਿਸੂਸ ਕਰਦਾ ਹਾਂ। ਤੂੰ ਬੜੀ ਸ਼ਾਨਦਾਰ ਏ। ਮੈਂ ਪਿਆਰ ਕਰਦਾ ਹਾਂ। ਕੱਲ੍ਹ ਨੂੰ, ਅੱਜ ਮੈਂ ਉਸ ਨੂੰ ਪਿਆਰ ਕਰਦਾ ਹਾਂ, ਉਸ ਨੂੰ। ਇੰਜ ਬੁੜਬੁੜ ਕਰਦੇ ਨੇ ਉਸ ਬੁੱਢੇ ਨੇ ਆਪਣੇ ਹੀ ਹੱਥ ਚੁੰਮਣ ਦੀ ਕੋਸ਼ਿਸ਼ ਕੀਤੀ ਅਤੇ ਇਸ ਕੋਸ਼ਿਸ਼ ਵਿੱਚ ਉਸ ਦਾ ਪੈਰ ਤਿਲਕ ਗਿਆ। ਜੇ ਮਾਰੀਆ ਉਸ ਨੂੰ ਵੇਲੇ ਸਿਰ ਨਾ ਸੰਭਾਲਦੀ ਤਾਂ ਉਸਨੇ ਬੂਹੇ ਦੀ ਦਹਿਲੀਜ਼ ਉੱਤੇ ਡਿੱਗ ਕੇ ਸੱਟ ਖਾ ਲੈਣੀ ਸੀ। ਧਿਆਨ ਨਾਲ ਪ੍ਰਿੰਸ, ਸੰਭਲ ਕੇ, ਮੇਰੀ ਬਾਂਹ ਦਾ ਸਹਾਰਾ ਲਓ, ਮਾਰੀਆ ਫਿਕਰਮੰਦ ਹੋ ਕੇ ਬੋਲ ਰਹੀ ਸੀ। ਦਿਲਕਸ਼, ਦਿਲਕਸ਼, ਮੈਂ ਤਾਂ ਜਿਉਣਾ ਅੱਜ ਸਿੱਖਿਆ ਹੈ। ਕਮਰੇ ਤੋਂ ਬਾਹਰ ਜਾਂਦਿਆਂ ਵੀ ਉਹ ਟੁੱਟਵੀਂ ਆਵਾਜ਼ ਵਿੱਚ ਇਹੋ ਬੁੜਬੁੜਾ ਰਿਹਾ ਸੀ। ਜੀਨਾ ਕਮਰੇ ਵਿੱਚ ਇਕੱਲੀ ਰਹਿ ਗਈ ਸੀ। ਉਸ ਨੂੰ ਆਪਣੇ ਦਿਲ ਤੇ ਬੜਾ ਖੌਫਨਾਕ ਬੋਝ ਪੈਂਦਾ ਮਹਿਸੂਸ ਹੋ ਰਿਹਾ ਸੀ। ਉਸ ਨੂੰ ਬੜੀ ਘੁਟਨ ਜਿਹੀ ਮਹਿਸੂਸ ਹੋ ਰਹੀ ਸੀ। ਉਸ ਨੂੰ ਆਪਣੇ ਆਪ 'ਚ ਛੋਟੇਪਨ ਦਾ ਅਹਿਸਾਸ ਹੋ ਰਿਹਾ ਸੀ। ਉਸ ਦੀਆਂ ਗੱਲ੍ਹਾਂ ਭਖ ਰਹੀਆਂ ਸਨ। ਆਪਣੇ ਹੱਥਾਂ ਨੂੰ ਜਕੜੀ ਅਤੇ ਹੋਠਾਂ ਨੂੰ ਦੰਦਾਂ ਹੇਠ ਦੱਬੀ ਉਹ ਇੱਕੋ ਥਾਂ ਤੇ ਬੇਹਰਕਤ ਖੜ੍ਹੀ ਸੀ। ਸ਼ਰਮਿੰਦਗੀ ਦੇ ਅੱਥਰੂ ਉਹਦੀਆਂ ਅੱਖਾਂ 'ਚੋਂ ਵਗ ਰਹੇ ਸਨ। ਇਸ ਸਮੇਂ ਬੂਹਾ ਖੁੱਲ੍ਹਿਆ ਤੇ ਮਾਸਗਲਿਆਕੋਵ ਕਮਰੇ ਵਿੱਚ ਦਾਖਲ ਹੋਇਆ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।